ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਇੱਥੇ ਆਪਾਂ ਲੱਗੇ ਹਾਂ ਹਲਵੇ ਦੀ ਸਬਜ਼ੀ ਬਣਾਉਣ। ਅਸੀਂ ਹਲਵਾ ਕੱਦੂ ਕਹਿੰਦੇ ਹਾਂ, ਵੈਸੇ ਕਈ ਭੈਣਾਂ ਪੇਠਾ ਕਹਿੰਦੀਆਂ ਆ, ਕਈ ਮਿੱਠਾ ਕੱਦੂ ਕਹਿੰਦੇ ਆ, ਅਤੇ ਆਪਾਂ ਹਲਵਾ ਕੱਦੂ ਕਹਿੰਦੇ ਆ। ਸਾਡੇ ਇੱਧਰ ਦੁਆਬੇ ਵਿੱਚ ਹਲਵਾ ਕੱਦੂ ਕਹਿੰਦੇ ਆ। ਥੋੜ੍ਹਾ ਥੋੜ੍ਹਾ ਆਪਣੇ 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 ਏਰੀਏ ਦਾ ਫਰਕ ਹੈਗਾ ਜੀ ਬੋਲੀ ਵਿੱਚ, ਅਤੇ ਸਾਰਿਆਂ ਦੀਆਂ ਬੋਲੀਆਂ ਬਹੁਤ ਸੋਹਣੀਆਂ ਜੀ। ਬੜਾ ਚੰਗਾ ਲੱਗਦਾ ਜਦੋਂ ਕਹਿੰਦੇ ਪੇਠੇ ਦੀ ਸਬਜ਼ੀ ਬਣਾਉਂਦੇ ਆ, ਕਈ ਕਹਿੰਦੇ ਮਿੱਠਾ ਕੱਦੂ ਬਣਾਉਂਦੇ ਆ। ਇੱਥੇ ਆਪਾਂ ਲਾਵਾਂਗੇ ਜੀ ਤੜਕਾ। ਧਾਰਾਂ ਕੱਢ ਲਏ ਸੀਗੇ। ਕਈ ਵੇਲੇ ਇਹ ਮਜਬੂਰੀ ਹੋ ਜਾਂਦੀ ਹੈ, ਧਾਰਾਂ ਡੋਕੇ ਕਰਦਿਆਂ ਦੀ ਵੀਡੀਓ ਨਹੀਂ ਬਣਦੀ ਜੀ, ਕੋਲ ਨਹੀਂ ਕੋਈ ਹੁੰਦਾ। ਅਸੀਂ ਦੋਨੇ ਜਾਣੇ ਤਾਂ ਲੱਗੇ ਹੁੰਦੇ ਆ ਧਾਰ ਕੱਢਣ, ਵੀਡੀਓ ਕਿਹਨੂੰ ਬਣਾਉਣੀ ਆ। ਇਹ ਆਏ ਸੀਗੇ ਖੂਹ ਤੋਂ ਅਤੇ ਧਾਰ ਚਵਾ ਕੇ ਫਿਰ ਵਾਪਸ ਚਲੇ ਗਏ ਸੀਗੇ, ਕਿਉਂਕਿ ਇਹ ਪਾਉਂਦੇ ਸੀਗੇ ਖਾਦ ਪਾਉਣੀ ਸੀ ਇਹਨਾਂ ਨੇ, ਅਤੇ ਨਾਲੇ ਪਾਣੀ ਪੂਣੀ ਦੇਖਦੇ ਸੀਗੇ ਝੋਨੇ ਦਾ। ਅਤੇ ਕਹਿੰਦੇ ਪਿੱਛੇ ਜੀ ਮੋਰਾਂ ਦੀ ਆਵਾਜ਼ ਆਉਂਦੀ, ਹੁਣ ਮੈਂ ਵੋਇਸ ਓਵਰ ਕਰਦੀ ਅਤੇ ਪਿੱਛੇ ਮੋਰ ਬੋਲਦੇ ਆ ਅਤੇ ਕੋਇਲ ਬੋਲਦੀ ਸੀਗੀ। ਅਤੇ ਫਿਰ ਇਹ ਆਏ ਸੀ ਘਰ ਨੂੰ, ਕਹਿੰਦੇ ਮੱਝ ਇਹਨਾਂ ਦੇ ਹੱਥ ਪਈ ਕਰਕੇ ਕਹਿੰਦੇ ਚੱਲ ਧਾਰ ਮੈਂ ਕਢਾ ਦਿੰਦਾ। ਬਾਕੀ ਕੰਮ ਜੀ ਸਾਰੇ ਆਪਾਂ ਕਰ ਲਏ ਸੀ ਹੌਲੀ ਹੌਲੀ। ਜੇ ਬੰਦਾ ਜੇ ਤੁਹਾਡਾ ਖੇਤੀਬਾੜੀ ਦਾ ਜਾਂ ਪਸ਼ੂਆਂ ਦਾ ਨਾਲ ਕੰਮ ਆ, ਫਿਰ ਤਾਂ ਜੀ ਔਰਤ ਨੂੰ ਮਰਦ ਦੇ ਬਰਾਬਰ ਹੀ ਹੰਢਣਾ ਪੈਂਦਾ ਕੰਮ ਵਿੱਚ, ਬਰਾਬਰਤਾ ਦਾ ਕੰਮ ਕਰਨਾ ਪੈਂਦਾ ਆ। ਤਾਂ ਕਰਕੇ ਆਪਾਂ ਔਖੇ ਹੋਈਏ ਸੌਖੇ ਹੋਈਏ, ਜੌਹਲ ਸਾਹਿਬ ਨੂੰ ਨਹੀਂ ਬਾਹਲੀ ਤੰਗੀ ਦੇਈਦੀ। ਜਦੋਂ ਖੂਹ ਤੋਂ ਆਉਂਦੇ ਆ ਫਿਰ ਇਹ ਹੁੰਦਾ ਵੀ ਚਲੋ ਇਹਨਾਂ ਥੱਕ ਹਾਰ ਕੇ ਆਉਣਾ ਅਤੇ ਕੰਮ ਪੂਰਾ ਕਰ ਲਈਏ, ਕਿਉਂਕਿ ਪਹਿਲਾਂ ਘਰੇ ਵੀ ਵਿਚਾਰੇ ਕਰਕੇ ਜਾਣ, ਫਿਰ ਖੂਹ 'ਤੇ ਕਰਕੇ ਆਉਣ, ਫਿਰ ਆ ਕੇ ਘਰੇ ਕਰਨਾ ਔਖਾ ਹੋ ਜਾਂਦਾ। ਜਿੰਨਾ ਕੁ ਆਪਣੇ ਕੋਲੋਂ ਪਸ਼ੂਆਂ ਦਾ ਹੁੰਦਾ ਸਾਂਭ ਸੰਭਾਲ ਆਪਾਂ ਕਰਦੇ ਹਾਂ ਜੀ, ਕਿਉਂਕਿ ਘਰ ਵਿੱਚ ਆ ਪਸ਼ੂ। ਜੇ ਤਾਂ ਦੂਜੇ ਥਾਂ ਚੱਲ ਕੇ ਜਾਣਾ ਹੋਵੇ ਫਿਰ ਤਾਂ ਮੇਰੇ ਵਰਗੀ ਨੂੰ ਵੀ ਔਖਾ ਹੋਣਾ ਹੈ ਨਾ। ਅਤੇ ਲਓ ਜੀ, ਇੱਥੇ ਆਪਾਂ ਤੜਕਾ ਲਾਉਣਾ ਕਰ ਦਿੱਤਾ ਸਟਾਰਟ। ਪਿਆਜ਼ ਪਹਿਲਾਂ ਮੇਥੇ ਪਾ ਲਏ, ਫਿਰ ਜੀਰਾ ਪਾਇਆ ਅਤੇ ਫਿਰ ਪਾਇਆ ਲਸਣ, ਅਤੇ ਹੁਣ ਪਾਵਾਂਗੇ ਆਪਾਂ ਪਿਆਜ਼ ਜੀ। ਲਸਣ ਥੋੜ੍ਹਾ ਬਰਾਊਨ ਜਿਹਾ ਹੋ ਜਾਊਗਾ ਤਾਂ। ਅੱਜ ਵੈਸੇ ਗਰਮੀ ਵੀ ਬਹੁਤ ਸੀ, ਹੁਮਸ ਜੀ, ਬੱਦਲ ਤਾਂ ਸਾਰਾ ਦਿਨ ਬੱਦਲ ਰਿਹਾ, ਸਾਰਾ ਦਿਨ ਇੱਦਾਂ ਬੱਦਲ ਰਿਹਾ ਵੀ ਹੁਣ ਵੀ ਭਰਾਊ ਜਿਹਾ ਮੀਂਹ ਹੋ ਗਿਆ, ਹੁਣ ਵੀ ਹੋ ਗਿਆ, ਪਰ ਵਿੱਚੇ ਹੀ ਹਵਾ ਆ ਜਾਂਦੀ ਸੀ, ਵਿੱਚੇ ਹੁਮਸ ਜਿਹੀ ਹੋ ਜਾਂਦੀ ਸੀਗੀ। ਹੁਣ ਤਾਂ ਜਦੋਂ ਸ਼ਾਮ ਨੂੰ ਕੰਮ ਕਰਨਾ ਸੀ ਅਤੇ ਬਹੁਤ ਜ਼ਿਆਦਾ ਗਰਮੀ ਹੋਈ ਸੀ।
ਲਓ ਜੀ, ਆਪਾਂ ਟਮਾਟਰ ਦੇ ਵਿੱਚ ਹੀ ਹਰੀਆਂ ਮਿਰਚਾਂ ਕਰ ਦਿੱਤੀਆਂ ਸੀਗੀਆਂ ਅਤੇ ਗ੍ਰਾਈਂਡ ਜਿਹਾ ਕਰਕੇ ਪਾ ਲਈ ਆ ਆਪਾਂ। ਲਓ ਜੀ, ਸੁਣੋ ਮੋਰਾਂ ਦੀ ਆਵਾਜ਼ ਕਿੱਦਾਂ ਲੱਗੇ ਆ ਮਾਰੋ ਮਾਰ। ਇਸ ਟਾਈਮ ਟਾਵਰ 'ਤੇ ਬੈਠ ਜਾਂਦੇ ਆ ਤਾਂ ਆਪਣੇ ਬੱਚਿਆਂ ਨੂੰ ਆਵਾਜ਼ਾਂ ਦਿੰਦੇ ਆ ਵੀ ਛੇਤੀ ਪਹੁੰਚੋ ਸਾਡੇ ਕੋਲ। ਸਾਡੇ ਬਿਲਕੁਲ ਮੋਢੇ ਆ ਟਾਵਰ ਭਰਿਆ ਹੁੰਦਾ ਉੱਪਰੋਂ ਮੋਰਾਂ ਦੇ ਨਾਲ, ਕਾਫੀ ਆ ਕੇ ਬੈਠ ਜਾਂਦੇ ਆ। ਲਓ ਜੀ, ਲੂਣ ਪਾ ਦਿੱਤਾ ਆਪਾਂ ਤਾਂ ਕਿ ਟਮਾਟਰ ਛੇਤੀ ਹੋ ਜਾਂਦੇ ਆ। ਜਦੋਂ ਲੂਣ ਪਾ ਦਿਓ ਫਿਰ ਟਮਾਟਰ ਛੇਤੀ ਗਲ ਜਾਂਦੇ, ਭੁੱਜ ਜਾਂਦੇ ਆ, ਅਤੇ ਨਹੀਂ ਤਾਂ ਫਿਰ ਟਮਾਟਰ ਖੜਵੇਂ ਜਿਹੇ ਰਹਿੰਦੇ ਆ। ਕਿਉਂਕਿ ਜੇ ਤਾਂ ਹੋਵੇ ਸੋਫਟ ਜਿਹਾ ਟਮਾਟਰ ਫਿਰ ਤਾਂ ਛੇਤੀ ਹੋ ਜਾਂਦੇ, ਜੇ ਕਈ ਵੇਲੇ ਹਾਰਡ ਜਿਹੇ ਹੁੰਦੇ ਆ, ਥੋੜ੍ਹੇ ਕੱਚੇ ਕੱਚੇ ਹੁੰਦੇ, ਥੋੜ੍ਹੇ ਪੱਕੇ ਹੁੰਦੇ, ਉਹ ਨਹੀਂ ਛੇਤੀ ਰਿੱਝਦੇ ਜੀ। ਹੋਰ ਜੀ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ ਜੀ ਜੋ ਆਪਣੇ ਚੈਨਲ 'ਤੇ ਪਹਿਲਾਂ ਆਪਣੇ ਨਾਲ ਜੁੜੇ ਆ, ਵੀਡੀਓ ਨੂੰ ਦੇਖਦੇ, ਲਾਈਕ, ਸ਼ੇਅਰ, ਕਮੈਂਟ ਕਰਦੇ ਆ, ਬਹੁਤ ਬਹੁਤ ਧੰਨਵਾਦ ਜੀ। ਅਤੇ ਜੋ ਭੈਣ ਭਰਾ ਆਪਣੇ ਚੈਨਲ 'ਤੇ ਨਵੇਂ ਆ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ ਆ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਣਾ ਤਾਂ ਜੋ ਆਪਾਂ ਹੋਰ ਵੀਡੀਓ ਪਾ ਸਕੀਏ ਹੌਸਲੇ ਜਿਹੇ ਦੇ ਨਾਲ, ਕਿਉਂਕਿ ਜਦੋਂ ਫਿਰ ਹੌਸਲਾ ਜਿਹਾ ਕਈ ਵੇਲੇ ਹੋ ਜਾਂਦਾ ਇੱਦਾਂ ਜਦੋਂ ਵਿਊ ਘੱਟ ਆਉਂਦੇ ਹੁੰਦੇ ਆ ਜਾਂ ਕਿੱਦਾਂ, ਜਾਂ ਸਬਸਕ੍ਰਾਈਬਰ ਨਾ ਵਧਣ। ਚਲੋ ਬਾਬੇ ਦੀ ਕਿਰਪਾ ਜੀ, ਭੈਣ ਭਰਾ ਰੋਜ਼ ਦੀ ਰੋਜ਼ ਜੁੜ ਰਹੇ ਆ। ਇਸੇ ਤਰ੍ਹਾਂ ਜੀ ਆਪਣੀ ਭੈਣ ਨੂੰ ਪਿਆਰ ਦਿਓ। ਕਿਸੇ ਦੀ ਮੈਂ ਭੈਣ ਲੱਗ ਸਕਦੀ ਹਾਂ, ਕਿਸੇ ਦੀ ਹੋ ਸਕਦਾ ਮੇਰੇ ਤੋਂ ਛੋਟਾ ਹੀ ਹੋਣ, ਮੇਰੇ ਬੱਚਿਆਂ ਵਰਗੇ ਹੋਣ। ਕਈ ਦੇਖਦੀ ਹਾਂ ਵੀ ਸਾਡੇ ਤੋਂ ਛੋਟੀਆਂ ਹੁੰਦੀਆਂ ਆ, ਛੋਟੀਆਂ ਭੈਣਾਂ ਲਾ ਲਓ, ਵੱਡੀਆਂ ਭੈਣਾਂ ਲਾ ਲਓ, ਵੀਰ ਜੀ ਲਾ ਲਓ। ਕਿਉਂਕਿ ਹੁਣ ਸੁੱਖ ਨਾਲ ਭਤੀਜੇ ਭਤੀਜੀਆਂ ਜਿੱਦਾਂ ਹੋਏ ਆ ਮੇਰੇ, ਪੱਚੀ ਪੱਚੀ ਛੱਬੀ ਛੱਬੀ ਸਾਲ ਦੇ ਨਿਆਣੇ ਹੋਏ ਆ, ਅਤੇ ਇੱਦਾਂ ਦੇ ਨਿਆਣੇ ਸਾਡੇ ਧੀਆਂ ਪੁੱਤਾਂ ਵਰਗੇ ਵੀ ਲੱਗਦੇ ਆ ਜੀ। ਸਾਰਿਆਂ ਦਾ ਧੰਨਵਾਦ ਹੈ ਜੀ ਜੋ ਇੰਨਾ ਪਿਆਰ ਦੇ ਰਹੇ ਆ ਤੁਸੀਂ। ਲਓ ਜੀ, ਇੱਥੇ ਆਪਾਂ ਹਲਦੀ ਵੀ ਪਾ ਦਿੱਤੀ, ਮਿਰਚ ਲਾਲ ਵੀ ਪਾਈ ਆ ਅਤੇ ਹਰੀਆਂ ਵੀ ਪਾਈਆਂ, ਮੇਥੀ ਵੀ ਪਾ ਦਿੱਤੀ ਹੈ। ਅਤੇ ਤੜਕਾ ਤਾਂ ਆਪਾਂ ਰੋਜ਼ ਦੀ ਤਰ੍ਹਾਂ ਜਿੱਦਾਂ ਲਾਉਂਦੇ ਆ ਜੀ ਲਾਉਂਦੇ ਆ, ਹੈ ਨਾ। ਅਤੇ ਸਬਜ਼ੀ ਬਹੁਤ ਸਵਾਦ ਬਣੀ ਜੀ ਪੇਠੇ ਦੀ, ਪੇਠਾ ਹੀ ਕਹੋਗੇ ਮੇਰੇ ਕੋਲ, ਹਲਵੇ ਦੀ। ਅਤੇ ਆਪਾਂ ਛਿੱਲ ਕੇ ਬਣਾਉਂਦੇ ਹੁੰਦੇ। ਕੱਲ੍ਹ ਵੀ ਇੱਕ ਗੁਰਜਿੰਦਰ ਆ ਸ਼ਾਇਦ ਭੈਣ ਜੀ, ਉਹਨਾਂ ਨੇ ਵੀ ਬਣਾਈ ਸੀ ਹਲਵੇ ਸਬਜ਼ੀ, ਕਹਿੰਦੇ ਛਿੱਲ ਕੇ ਬਣਾਉਂਦੇ। ਹਾਂਜੀ, ਕਈ ਛਿੱਲਾਂ ਸਣੇ ਬਣਾ ਲੈਂਦੇ, ਪਰ ਸਾਡੇ ਇੱਧਰ ਮੈਂ ਜ਼ਿਆਦਾਤਰ ਦੇਖਿਆ ਇੱਧਰ ਨਹੀਂ ਛਿੱਲਾਂ ਸਣੇ ਬਣਾਉਂਦੇ, ਇੱਧਰ ਹਲਵਾ ਛਿੱਲ ਕੇ ਬਣਾਉਂਦੇ ਜੀ ਸਾਰੇ।
ਇੱਥੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਇਹਨੂੰ ਧੋ, ਕੱਟਣ ਤੋਂ ਪਹਿਲਾਂ, ਛਿੱਲਣ ਤੋਂ ਪਹਿਲਾਂ ਧੋ ਲਿਆ ਸੀਗਾ। ਫਿਰ ਬਾਅਦ ਵਿੱਚ ਛਿੱਲ ਕੇ ਫਿਰ ਉਹਦੇ ਬੀਜ ਵਗੈਰਾ ਕੱਢ ਕੇ ਫਿਰ ਇੱਕ ਵਾਰੀ ਧੋ ਕੇ ਫਿਰ ਥੋੜ੍ਹੇ ਜਿਹੇ ਪਾਣੀ ਵਿੱਚ ਰੱਖ ਲਿਆ ਸੀ, ਕਿਉਂਕਿ ਚਲੋ ਜਦੋਂ ਪਾਉਣੀ ਹੁੰਦੀ ਸਬਜ਼ੀ ਵਿੱਚ ਪਤੀਲੇ ਦੇ ਇੱਕ ਵਾਰੀ ਹੋਰ ਧੋਤੀ ਜਾਵੇ। ਆਪਾਂ ਨੂੰ ਨਹੀਂ ਪਤਾ ਵੀ ਅੱਖਾਂ ਤੋਂ ਉਹਲੇ ਕਿੱਦਾਂ ਇਹ ਟੀਕਿਆਂ, ਕਈ ਟੀਕੇ ਟੂਕੇ ਨਾਲ ਗਰੋਥ ਵਧਾਉਂਦੇ ਵਧਾਉਂਦੇ ਇਹਨਾਂ ਦੀ। ਅਤੇ ਆਪਣੇ ਘਰ ਦੀਆਂ ਸਬਜ਼ੀਆਂ ਤਾਂ ਐਤਕੀ ਹੈ ਨਹੀਂ ਜੀ, ਮੁੱਲ ਹੀ ਲੈ ਕੇ ਖਾਂਦੇ ਹਾਂ। ਜਿੰਨਾ ਹੋ ਸਕਦਾ ਧੋ ਸਵਾਰ ਕੇ ਬਣਾਈ ਦੀ ਹੈ। ਲਓ ਜੀ, ਇੱਥੇ ਮੈਨੂੰ ਆਦਤ ਹੈ ਅਤੇ ਮੈਨੂੰ ਬੋਲਦੇ ਸੀ, ਕਹਿੰਦੇ ਇੱਕ ਦਿਨ ਵੀਡੀਓ ਦੇਖੀ ਮੇਰੀ ਇਹਨਾਂ ਨੇ, ਕਹਿੰਦੇ ਤੂੰ ਚੁੰਨੀ ਨਾਲ ਫੜ ਲੈਂਦੀ ਆ ਪਤੀਲੇ ਨੂੰ, ਕਿਸੇ ਦਿਨ ਲਵਾਏਂਗੀ ਅੱਗ, ਕੱਪੜਾ ਹੋਰ ਕੋਲ ਰੱਖ ਲਿਆ ਕਰ। ਜਿੱਦਾਂ ਘੋਲ ਹੋ ਜਾਂਦੀ ਕੱਪੜਾ ਪਰਿਓਂ ਚੱਕਣ ਦੀ, ਦੂਰ ਪਿਆ ਹੋਵੇ ਤਾਂ ਫਿਰ ਚੁੰਨੀ ਨਾਲ ਹੀ ਫੜ ਲਈਦਾ ਇੱਦਾਂ ਪਤੀਲੇ ਨੂੰ। ਐਡੀ ਕਹਿੰਦੇ ਕੀ ਤੁਹਾਨੂੰ ਕਾਹਲੀ ਪਈ ਹੁੰਦੀ, ਚੁੰਨੀਆਂ ਨਾਲ ਲੱਗ ਪੈਂਦੀ ਆ, ਤੂੰ ਕੱਪੜਾ ਲੈ ਲਿਆ ਕਰ। ਸੌਰੀ ਜੀ, ਮੇਰਾ ਗਲਾ ਥੋੜ੍ਹਾ ਜਿਹਾ ਹੈਗਾ, ਮੇਰੇ ਗਲੇ 'ਚ ਪੱਤੀਆਂ ਜਿਹੀਆਂ ਪਈਆਂ ਜੀ, ਤੱਤਾ ਠੰਡਾ ਜਿਹਾ ਕੁਛ ਖਾਧਾ ਗਿਆ ਹੈ ਅਤੇ ਉੱਦਣ ਦਾ ਮੈਂ ਤਾਂ ਦੋ ਤਿੰਨ ਦਿਨ ਟੈਨਸ਼ਨ ਜਿਹੀ 'ਚ ਰਹੀ, ਪਤਾ ਨਹੀਂ ਮੇਰੇ ਗਲੇ ਨੂੰ ਕੀ ਹੋ ਗਿਆ। ਮੈਂ ਇਹਨਾਂ ਨੂੰ ਕਹੀ ਗਈ, ਮੈਂ ਕਿਹਾ ਗਲੇ ਦੇ ਵਿੱਚ ਇੱਦਾਂ ਜਿਹਾ ਕੋਈ ਫਸਿਆ ਜਿਹਾ ਹੁੰਦਾ। ਇਹ ਫਿਰ ਜਦੋਂ ਦੇ ਦਿਖਾਲ ਕੇ ਆਏ ਤਾਂ ਉਹ ਕਹਿੰਦੇ ਵੀ ਵਿੱਚ ਪੱਕਾ ਗਲਾ, ਪੱਤੀਆਂ ਜਿਹੀਆਂ ਪਈਆਂ ਆ। ਅਤੇ ਫਿਰ ਜਾ ਕੇ ਮਨ ਨੂੰ ਟਿਕਾ ਜਿਹਾ ਆਇਆ, ਨਹੀਂ ਤਾਂ ਡਰ ਹੀ ਲੱਗੀ ਜਾਂਦਾ ਸੀ। ਲਓ ਜੀ, ਇੱਥੇ ਆਪਾਂ ਸਬਜ਼ੀ ਨੂੰ ਤੜਕਾ ਲਿਆ ਲਾ ਅਤੇ ਨਾਲ ਹੀ ਆਟਾ ਗੁੰਨ ਲਾਂਗੇ। ਆਟਾ ਗੁੰਨ ਕੇ ਫਿਰ ਬਾਹਰ ਪਸ਼ੂਆਂ ਵੱਲ ਜਾਣਾ, ਰੋਟੀ ਵੀ ਨਾਲ ਹੀ ਪਕਾ ਲੈਣੀ। ਮੈਂ ਤਾਂ ਅੱਜ ਟਾਈਮ ਨਾਲ ਹੀ ਰੋਟੀ ਪਾਣੀ ਕਰ ਲਿਆ ਵੀ ਫਿਰ ਪਸ਼ੂਆਂ ਦਾ ਸਾਰਾ ਹੀ ਕਰਨਾ ਸੀਗਾ, ਪਾਣੀ ਧਾਣੀ ਵੀ ਉਹਨਾਂ ਨੂੰ ਪਿਲਾਉਣਾ ਅਤੇ ਪੱਠੇ ਵੀ ਕੁਤਰਨੇ ਸੀਗੇ। ਤਾਂ ਕਰਕੇ ਮੈਨੂੰ ਇਹ ਸੀ ਵੀ ਬਾਹਰ ਮੈਨੂੰ ਟਾਈਮ ਲੱਗ ਜਾਣਾ ਕਾਫੀ। ਅਤੇ ਫਿਰ ਜਦੋਂ ਆਪਾਂ ਪਸ਼ੂਆਂ ਵੱਲੋਂ ਆਉਂਦੇ, ਕੱਪੜੇ ਜਾਂਦੇ ਭਿੱਜ ਜੀ, ਫਿਰ ਆ ਕੇ ਰੋਟੀ ਪਾਣੀ ਕਰਨਾ ਮੈਨੂੰ ਬਹੁਤ ਔਖਾ ਜਿਹਾ ਲੱਗਦਾ। ਅਤੇ ਜੇ ਆਪਾਂ ਨਹਾ ਕੇ ਫਿਰ ਰਸੋਈ 'ਚ ਜਾਂਦੇ ਹਾਂ ਤਾਂ ਫਿਰ ਨਹਾਤਿਆਂ ਦਾ ਕੋਈ ਫਾਇਦਾ ਨਹੀਂ, ਫਿਰ ਉਹੀ ਹਾਲ ਹੋ ਜਾਂਦਾ ਆ। ਅਤੇ ਸ਼ਾਮ ਨੂੰ ਨਹਾਉਣਾ ਤਾਂ ਜ਼ਰੂਰੀ ਹੋ ਜਾਂਦਾ, ਸਵੇਰ ਨੂੰ ਵੀ ਚਲੋ ਆਪਾਂ ਸਵੇਰ ਨੂੰ ਕਈ ਵੇਲੇ ਤਾਂ ਦੋ ਵਾਰੀ ਨਹਾ ਹੋ ਜਾਂਦਾ, ਜਦੋਂ ਇੱਕ ਵਾਰੀ ਤਾਂ ਤੜਕੇ ਅਤੇ ਇੱਕ ਵਾਰੀ ਜਦੋਂ ਫਿਰ ਕੰਮ ਕਾਰ ਨਿਬੇੜ ਕੇ ਹਟੀਦਾ, ਉਹ ਕੱਪੜੇ ਆਪਣੇ ਪਸ਼ੂ ਪਾਲ ਲੱਗਿਆਂ ਦੇ ਖਰਾਬ ਹੋਏ ਹੁੰਦੇ ਆ ਅਤੇ ਫਿਰ ਬਦਲਣੇ ਪੈਂਦੇ ਆ। ਅਤੇ ਇੱਥੇ ਮੈਨੂੰ ਲਾਲਚ ਜਿਹਾ ਹੋ ਗਿਆ ਅੱਜ, ਮੈਂ ਕਿਹਾ ਰੋਟੀ ਬਣਾ ਕੇ ਰੱਖੀ ਜਾਣੀ ਆ, ਵੀ ਰੱਖਣੀ ਤਾਂ ਡੱਬੇ 'ਚ ਗਰਮ ਰਹਿਣੀ ਆ। ਅਤੇ ਆਪਾਂ ਆਟਾ ਗੁੰਨ ਕੇ ਬਾਅਦ ਵਿੱਚ ਨਾਲ ਲੱਗਦੇ ਪ੍ਰਸ਼ਾਦੇ ਜਿਹੜੇ ਲਾਉਣੇ ਸੀਗੇ ਪੰਜ ਸੱਤ ਲਾ ਲਏ। ਅੱਗੇ ਤਾਂ ਸ਼ੈਫੀ ਹੁੰਦਾ ਸੀਗਾ, ਸ਼ੈਫੀ ਨੂੰ ਵੀ, ਸ਼ੈਫੀ ਦੀ ਰੋਟੀ ਵੀ ਪੱਕਦੀ ਸੀ। ਹੁਣ ਜੀ ਆਪਾਂ ਜਿੱਥੋਂ ਲਿਆਂਦਾ ਸੀ ਉਹਨਾਂ ਦੇ ਛੱਡ ਆਂਦਾ, ਕਿਉਂਕਿ ਉਹ ਥੋੜ੍ਹਾ ਜਿਹਾ ਖਰਾਬ ਕਰਨ ਲੱਗ ਪਿਆ ਸੀਗਾ, ਪੱਠਿਆਂ ਪੁੱਠੇ ਬਹੁਤ ਖਰਾਬ ਕਰਨ ਲੱਗ ਪਿਆ ਸੀ ਪਸ਼ੂਆਂ ਦੇ।
ਗੰਦ ਮੰਦ ਜਿਹਾ ਪੱਠਿਆਂ ਦੇ ਵਿੱਚ ਕਰਨ ਲੱਗ ਪਏ, ਤਾਂ ਕਰਕੇ ਸੁਧਰਦਾ ਹੀ ਨਹੀਂ ਸੀ ਬਹੁਤ। ਉਹਨੂੰ ਜੇ ਬੰਨ੍ਹ ਕੇ ਵੀ ਜ਼ਿਆਦਾ ਰੱਖਦੇ ਸੀਗੇ ਤਾਂ ਫਿਰ ਇੱਦਾਂ ਬੱਝਾ ਵੀ ਆਪ ਨੂੰ ਹੋਰ ਤਰ੍ਹਾਂ ਹੁੰਦੀ ਸੀ ਵੀ ਇਹਨੂੰ ਵਿਚਾਰੇ ਨੂੰ ਆਜ਼ਾਦੀ ਕਦੋਂ ਮਿਲਣੀ ਹੈ, ਦਿਨੇ ਵੀ ਬੰਨ੍ਹੀ ਰੱਖਣਾ, ਰਾਤ ਨੂੰ ਵੀ। ਤਾਂ ਕਰਕੇ ਉਹਨੂੰ ਆਪਾਂ ਜਿੱਥੋਂ ਜਿਹਨਾਂ ਦੇ ਲਿਆਂਦਾ ਸੀ ਉਹਨਾਂ ਦੇ ਛੱਡ ਆਂਦਾ, ਵੀ ਚਲੋ ਉੱਥੇ ਤਾਂ ਉਹਦੇ ਭੈਣ ਭਰਾ ਸਾਰੇ ਹੈਗੇ ਹੀ ਆ, ਮਾਂ ਵੀ ਉਹਦੀ ਉੱਥੇ ਹੀ ਆ, ਉਹਨਾਂ ਦੇ ਵਿੱਚ ਹੀ ਉਹਨਾਂ ਨੂੰ ਛੱਡ ਆਂਦਾ ਉਹਨੂੰ। ਜੀ ਆਟਾ ਆਪਾਂ ਲਿਆ ਸੀ ਗੁੰਨ ਅਤੇ ਹੁਣ ਪਰਾਤ ਵਗੈਰਾ ਧੋ ਕੇ ਅਤੇ ਫਿਰ ਪਕਾਵਾਂਗੇ ਰੋਟੀਆਂ। ਮੈਂ ਤਾਂ ਜੀ ਆਟਾ ਪਹਿਲਾਂ ਗੁੰਨ ਕੇ ਰੱਖ ਲੈਂਦੀ ਹੁੰਦੀ ਸੀ, ਐਵੇਂ ਤੁਹਾਨੂੰ ਕਿਉਂ ਕਹਾਂ, ਝੂਠ ਨਹੀਂ ਬੋਲਦੇ। ਸਵੇਰ ਨੂੰ ਗੁੰਨ ਲੈਣਾ, ਸਵੇਰ ਦਾ ਅਤੇ ਰਾਤ ਦੇ ਟਾਈਮ ਦਾ, ਸ਼ਾਮ ਦੇ ਟਾਈਮ ਦਾ। ਕਈ ਵੇਲੇ ਦੁਪਹਿਰ ਨੂੰ ਵੀ ਰੋਟੀ ਪੱਕ ਜਾਂਦੀ ਆ। ਅਤੇ ਹੁਣ ਤਾਂ ਦੁਪਹਿਰਾਂ ਤਾਂ ਪੂਰਾ ਜਮਾਂ ਹੀ ਬੰਦ ਕੀਤਾ, ਕੋਈ ਵੀ ਨਹੀਂ ਖਾਂਦਾ ਸਾਡੇ ਘਰੇ। ਅਰਜਨ ਵੀ ਖਾਣੋਂ ਹਟ ਗਿਆ, ਕਹਿੰਦਾ ਭੁੱਖ ਨਹੀਂ ਲੱਗਦੀ, ਬਿਸਕੁਟ ਵਗੈਰਾ ਲੈ ਲੈਂਦਾ ਦੁਪਹਿਰ ਨੂੰ ਚਾਹ ਦੇ ਨਾਲ। ਅਤੇ ਮੈਂ ਹੁਣ ਜਿੱਦਾਂ ਦੇਖਦੀ ਹੁੰਦੀ ਸੀਗੀ, ਵੀਡੀਓ ਵੀ ਦੇਖਣੀਆਂ ਸਾਰਿਆਂ ਦੀਆਂ ਅਤੇ ਕਈਆਂ ਦੀਆਂ ਗੱਲਾਂ ਸੁਣਨੀਆਂ ਵੀ ਬੇਹੇ ਆਟੇ ਦੀ ਰੋਟੀ ਨਹੀਂ ਬਣਾਉਣੀ ਚਾਹੀਦੀ, ਜਿਹੜਾ ਸਵੇਰ ਦਾ ਪਿਆ ਸ਼ਾਮ ਨੂੰ ਨਾ ਪਕਾਓ, ਜਿਹੜਾ ਸ਼ਾਮ ਦਾ ਪਿਆ ਸਵੇਰ ਨੂੰ ਨਾ ਪਕਾਓ। ਫਿਰ ਹੁਣ ਉਨਾ ਕੁ ਗੁੰਨੀ ਦਾ ਤਾਂ ਉਨਾ ਕੁ ਪਕਾ ਲਈਦਾ ਆ। ਲਓ ਜੀ, ਇੱਥੇ ਆਪਾਂ ਲੱਗੇ ਰੋਟੀ ਲਾਉਣ। ਅੱਜ ਮੇਰੇ ਫੇਵਰੇਟ ਵੇਲਣੇ ਦੀ ਵਾਰੀ ਆ ਗਈ, ਇਹਦੇ 'ਤੇ ਚੜ੍ਹਾ ਦਿੱਤਾ ਸੀ ਕਵਰ ਜਿਹਾ ਜੌਹਲ ਸਾਹਿਬ ਹੁਣੀ। ਮੇਰੇ ਕੋਲ ਪਤਾ ਨਹੀਂ ਕੀ ਹੋਇਆ, ਮੈਂ ਇਹਨੂੰ ਲਾਹ ਕੇ ਧੋ ਤਾਂ ਲਿਆ, ਬਾਅਦ ਬਾਅਦ ਵਿੱਚ ਦੁਬਾਰਾ ਮੇਰੇ ਕੋਲ ਚੜ੍ਹੇ ਨਾ, ਇਹ ਪੁੱਠਾ ਜਿਹਾ ਚੜ੍ਹ ਗਿਆ। ਅਤੇ ਫਿਰ ਇਹਨਾਂ ਨੇ ਦੇਖਿਆ ਅਤੇ ਇਹ ਕਹਿੰਦੇ ਮੈਂ ਆਪ ਚੜ੍ਹਾਊਂਗਾ ਰੱਖ ਦੇ। ਫਿਰ ਐਸੀ ਘੋਲ ਹੋਈ, ਖੂਹ ਦੇ ਕੰਮਾਂ ਵਿੱਚ ਬਿਜ਼ੀ ਰਹਿੰਦੇ ਸੀ ਅਤੇ ਅੱਜ ਫਿਰ ਇਹਨਾਂ ਨੇ ਇਹ ਵੇਲਣੇ ਦਾ ਕਵਰ ਜਿਹਾ ਚੜ੍ਹਾ ਦਿੱਤਾ ਉੱਪਰ। ਇਹ ਵਿੱਚੋਂ ਤਾਂ ਜੀ ਵਾਈਟ ਜਿਹਾ ਕਲਰ ਦਾ ਆ ਅਤੇ ਉੱਪਰ ਇਹਦੇ ਆਹ ਬਲੂ ਹੈਗਾ ਆ। ਲਓ ਜੀ, ਇੱਥੇ ਮੈਨੂੰ ਤਾਂ ਅੱਜ ਇੱਦਾਂ ਹੋਈ ਸੀਗੀ, ਭੁੱਖ ਵੀ ਲੱਗੀ ਸੀ ਵੀ ਸਬਜ਼ੀ ਦਾ ਸਮੈਲ ਬਹੁਤ ਸੋਹਣੀ ਆ ਰਹੀ ਸੀ, ਵੀ ਛੇਤੀ ਰੋਟੀ ਖਾ ਲਵਾਂ, ਇੰਨਾ ਸਬਜ਼ੀ ਦਾ ਮਹਿਕ ਆਈ ਜਾਵੇ ਮੈਨੂੰ। ਪਰ ਨਹੀਂ, ਫਿਰ ਮੈਂ ਸੋਚਿਆ, ਮੈਂ ਕਿਹਾ ਪਹਿਲਾਂ ਕੰਮ ਕਾਰ ਨਿਬੇੜ ਲਵਾਂ, ਫਿਰ ਰੋਟੀ ਖਾਊਂਗੀ, ਨਾਲੇ ਇਹ ਆ ਜਾਣਗੇ ਖੂਹ ਤੋਂ। ਇੱਥੇ ਜੀ ਲਾਈਟ ਇੱਕਦਮ ਵੱਧਦੀ ਸੀ, ਇੱਕਦਮ ਘੱਟਦੀ ਸੀ। ਮੈਨੂੰ ਮੈਂ ਡਰ ਗਈ, ਮੈਂ ਪੱਖਾ ਬੰਦ ਕਰਨ ਗਈ, ਛੋਟੀ ਪੱਖੀ ਲਾਈ ਸੀਗੀ ਮੈਂ ਅਤੇ ਪਰ ਉਹ ਸੀਗੀ, ਮੈਨੂੰ ਇਹਨਾਂ ਨੇ ਆ ਕੇ ਫਿਰ ਦੱਸਿਆ ਹੁਣ ਸ਼ਾਮੀ, ਕਹਿੰਦੇ ਉਹ ਨਵਾਂ ਟਰਾਂਸਫਾਰਮਰ ਰੱਖਿਆ ਇੱਥੇ ਸਾਡੇ ਘਰਾਂ ਦੇ ਕੋਲ ਟਰਾਂਸਫਾਰਮਰ, ਅਤੇ ਉਹਦੇ ਤੋਂ ਲਾਈਟ ਕੀਤੀ ਆ ਉਹ ਇੱਧਰ ਆਪਣੇ ਘਰਾਂ ਦੀ, ਤਾਂ ਕਰਕੇ ਕਹਿੰਦੇ ਲਾਈਟ ਵੱਧਦੀ ਸੀਗੀ ਵੀ ਸਵੇਰੇ ਛੱਡਣਗੇ। ਕਹਿੰਦੇ ਅਸੀਂ ਛੱਡ ਕੇ ਲਾਈਟ ਦੇਖੀ ਸੀ ਇਸ ਇਹਦੇ ਵੱਲੋਂ ਵੀ ਕਿੰਨੀ ਕੁ ਆਉਂਦੀ ਆ ਪੂਰੀ ਲਾਈਟ। ਟਰਾਂਸਫਾਰਮਰ ਇੱਕ ਸੀਗਾ ਸਾਡੇ ਇੱਧਰਲੇ ਮੁਹੱਲੇ ਦਾ, ਇਹਨਾਂ ਇਹਨਾਂ ਘਰਾਂ ਦਾ, ਅਤੇ ਘਰ ਬਹੁਤ ਜ਼ਿਆਦਾ ਸੀਗੇ। ਏ ਸੀ ਤਾਂ ਹੁਣ ਜੀ ਘਰੋਂ ਘਰ ਏ ਸੀ ਆ, ਨਹੀਂ ਸਰਦਾ। ਜਾਂ ਸਾਡਾ ਨਹੀਂ ਸਰਦਾ ਤਾਂ ਕਿਸੇ ਦਾ ਵੀ ਨਹੀਂ ਸਰਦਾ, ਹਰ ਇੱਕ ਨੂੰ ਠੰਡੀ ਹਵਾ ਚਾਹੀਦੀ ਹੈ। ਅਤੇ ਏਸੀਆਂ ਦਾ ਲੋਡ ਜ਼ਿਆਦਾ ਪੈਂਦਾ ਸੀ ਅਤੇ ਬੱਤੀ ਬਹੁਤ ਡਿਮ ਆਉਂਦੀ ਸੀ। ਤਾਂ ਕਰਕੇ ਫਿਰ ਇੱਥੇ ਮੈਂ ਘੜੀ ਕੁ ਪਿੱਛੋਂ ਬੰਦ ਕਰਨ ਜਾਂਦੀ ਸੀ, ਮੈਨੂੰ ਡਰ ਲੱਗਦਾ ਸੀ, ਮੈਂ ਕਿਹਾ ਕਿਤੇ ਚੀਜ਼ਾਂ ਲੂਹ ਹੀ ਨਾ ਹੋ ਜਾਣ। ਮੈਂ ਫਟਾਫਟ ਫਰਿੱਜ ਵੀ ਬੰਦ ਕੀਤੀ ਵੀ ਇੰਨੀ ਲਾਈਟ ਵੱਧਦੀ ਵੱਧ ਆਉਂਦੀ ਆ, ਵੀ ਹੋਰ ਨਾ ਨੁਕਸਾਨ ਹੋ ਜਾਵੇ ਕੋਈ ਚੀਜ਼ ਦਾ। ਇਹ ਕਿਹੜੀਆਂ ਲੈਣੀਆਂ ਸੌਖੀਆਂ ਜੀ, ਮੁੜ ਕੇ ਘੋਲ ਹੀ ਹੋ ਜਾਂਦੀ, ਕੋਈ ਨਹੀਂ ਕੋਈ ਨਹੀਂ ਫੇਰ ਲੈ ਲਾਂਗੇ, ਫੇਰ ਲੈ ਲਾਂਗੇ। ਪਰ ਜਿਹੜੀ ਹੈਗੀ ਕੋਲ ਚੀਜ਼ ਉਹਦੀ ਸਾਂਭ ਸੰਭਾਲ ਤਾਂ ਕਰਨਾ ਆਪਣਾ ਹੈਗਾ ਨਾ ਫਰਜ਼। ਲਓ ਜੀ, ਇੱਥੇ ਆਪਾਂ ਜਿਹੜੀਆਂ ਸੱਤ ਅੱਠ ਰੋਟੀਆਂ ਪਕਾਉਣੀਆਂ ਆ ਪਕਾ ਲਾਂਗੇ। ਇੱਕ ਅੱਧੀ ਰੋਟੀ ਤਾਂ ਵੱਧ, ਇੱਕ ਦੋ ਰੋਟੀਆਂ ਮੈਂ ਵੱਧ ਪਕਾਉਣੀ ਹੁੰਦੀ ਹਾਂ। ਸਵੇਰੇ ਵੀ ਚਾਹ ਦੇ ਨਾਲ ਖਾ ਹੋ ਜਾਂਦੀ ਹੈ, ਮੱਖਣੀ ਲੈ ਕੇ ਖਾ ਲਈਦੀ ਸੀਗੀ। ਅੱਗੇ ਤਾਂ ਚਾਹ ਪੀਂਦੇ ਸੀ ਅਸੀਂ ਦੋਨੇ ਜਾਣੇ, ਹੁਣ ਚਾਹ ਦਿੱਤੀ ਛੱਡ, ਅਤੇ ਤਾਂ ਰੋਟੀ ਮੈਂ ਵੱਧ ਪਕਾਉਂਦੀ। ਕਈ ਵੇਲੇ ਮੇਰੇ ਹੈ ਨਾ, ਮੈਨੂੰ ਬੀ ਪੀ ਦੀ ਪ੍ਰੋਬਲਮ ਹੈਗੀ ਆ, ਜਿੱਦਾਂ ਵੱਧ ਜਾਂਦਾ ਕਈ ਕਈ ਵੇਲੇ, ਤਾਂ ਫਿਰ ਰਾਤ ਨੂੰ ਕਈ ਵੇਲੇ ਵੱਧਦਾ, ਫਿਰ ਮੈਂ ਰੋਟੀ ਨਿਰਣੀ, ਗੋਲੀ ਨਿਰਣੀ ਨਹੀਂ ਖਾਂਦੀ ਹੁੰਦੀ ਜੀ। ਅਤੇ ਤਾਂ ਕਰਕੇ ਪਹਿਲਾਂ ਦੋ ਕੁ ਬੁਰਕੀਆਂ ਰੋਟੀ ਦੀਆਂ ਖਾ ਕੇ ਫਿਰ ਗੋਲੀ ਖਾਂਦੀ ਹੁੰਦੀ ਹਾਂ। ਇੱਕ ਅੱਧਾ ਪ੍ਰਸ਼ਾਦਾ ਆਪਾਂ ਵੱਧ ਜ਼ਰੂਰ ਪਕਾਈਦਾ ਆ। ਦਵਾਈਆਂ ਖਾ ਖਾ ਕੇ ਹੈ ਨਾ ਪ੍ਰੈਗਨੈਂਸੀ ਵਾਲੀਆਂ, ਅਤੇ ਮੇਰਾ ਤਾਂ ਹੋਰ ਤਾਂ ਫਾਇਦਾ ਤਾਂ ਕੀ ਹੋਣਾ ਜੀ, ਨੁਕਸਾਨ ਹੈਗਾ ਉਹਨਾਂ ਦਵਾਈਆਂ ਦਾ, ਸਾਈਡ ਇਫੈਕਟ ਬਹੁਤ ਆ। ਜਾਂ ਬੀ ਪੀ ਦੀ ਪ੍ਰੋਬਲਮ, ਫਿਰ ਮੈਨੂੰ ਇੱਦਾਂ ਹੋਣ ਲੱਗ ਪਿਆ ਸੀ ਵੀ ਮੈਨੂੰ ਹਾਏ ਸਾਹ ਜਿਹਾ ਚੜ੍ਹਦਾ, ਮੈਨੂੰ ਕਿਤੇ ਹਾਰਟ ਦਾ ਨਾ ਕੁਛ ਹੋਵੇ। ਫਿਰ ਈ ਸੀ ਜੀ ਵਗੈਰਾ ਕਰਾ ਕੇ ਇਹ ਕਹਿੰਦੇ ਤੈਨੂੰ ਵਹਿਮ ਆ। ਫਿਰ ਮੈਨੂੰ ਡਾਕਟਰ ਵੀ ਹੱਸਣ ਲੱਗ ਪਏ, ਕਹਿੰਦੇ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੁੰਦੀ ਤੇਰੇ ਵਾਂਗੂ ਇੱਦਾਂ ਦਾੜ ਦਾੜ ਕਰਕੇ ਨਹੀਂ ਤੁਰਦੇ ਹੈਗੇ, ਵੀ ਤੈਨੂੰ ਵਹਿਮ ਆ ਕਿਸੇ ਗੱਲ ਦਾ, ਵੀ ਹੋ ਸਕਦਾ ਕਿਸੇ ਵੇਲੇ ਗੈਸ ਤੇਜ਼ਾਬ ਦੇ ਨਾਲ ਵੀ ਦਵਾਈਆਂ ਖਾਂਦੀ ਆ, ਉਹਦੇ ਨਾਲ ਵੀ ਹੋ ਸਕਦਾ। ਫਿਰ ਉਹਨਾਂ ਨੇ ਈ ਸੀ ਜੀ ਕੀਤੀ, ਟੈਸਟ ਵਗੈਰਾ ਕੀਤੇ, ਨਹੀਂ ਨੋਰਮਲ ਸੀ ਸਾਰਾ ਕੁਛ। ਦਵਾਈਆਂ ਵੀ ਜੀ ਇੱਕ ਥਾਂ ਤੋਂ ਨਹੀਂ ਖਾਧੀਆਂ, ਅਠਾਰਾਂ ਸਾਲ ਹੋ ਗਏ। ਪਹਿਲੇ ਸਾਲ ਤਾਂ ਚਲੋ ਨਹੀਂ ਕਿਹਾ ਸੀ ਵੀ ਚਲੋ ਵਾਹਿਗੁਰੂ ਸੁਣ ਲੂ ਸੁਣ ਲੂ, ਪਹਿਲੇ ਇੱਕ ਦੋ ਸਾਲ ਤਾਂ ਆਪਾਂ ਇੱਦਾਂ ਕੱਢ ਲਏ ਹੈ ਨਾ, ਵੀ ਕੋਈ ਗੱਲ ਨਹੀਂ ਪਰਮਾਤਮਾ ਸੁਣੂਗਾ। ਪਰ ਬਾਅਦ ਵਿੱਚ ਫਿਰ ਜਿਉਂ ਐਸੇ ਦਵਾਈਆਂ 'ਚ ਪਏ ਹਾਂ, ਜਿੱਥੇ ਕੋਈ ਦੱਸਦਾ ਉੱਥੇ ਖਾਂਦੇ ਹਾਂ, ਅਤੇ ਜਦੋਂ ਨਹੀਂ ਕਹਿੰਦੇ ਹੁੰਦੇ ਬਣਦੀ ਕਿਤੇ ਆਪਣੀ ਗੱਲ, ਤਾਂ ਫਿਰ ਮਨ ਉਦਾਸ ਜਿਹਾ ਵੀ ਹੋ ਜਾਂਦਾ ਆ। ਹੁਣ ਸਾਰੀਆਂ ਭੈਣਾਂ ਕਹਿੰਦੀਆਂ ਹੌਸਲਾ ਰੱਖਿਆ ਕਰ ਦੀਦੀ, ਰੋਇਆ ਨਾ ਕਰ, ਰੋਇਆ ਨਾ ਕਰ। ਠੀਕ ਹੈ ਜੀ, ਮੈਂ ਤੁਹਾਡੀ ਗੱਲ ਮੰਨ ਲਈ, ਆਪਾਂ ਨਹੀਂ ਰੋਂਦੇ। ਅਤੇ ਪਰ ਜਿਹੜਾ ਆਪਣੇ ਹੈਗਾ ਆ, ਜਿਹੜੀ ਘਾਟ ਆ, ਉਹ ਘਾਟ ਮਹਿਸੂਸ ਹੁੰਦੀ ਆ ਜੀ। ਆਪਾਂ ਰੋ ਕੇ, ਮੈਂ ਸਾਰਿਆਂ ਦੀ ਗੱਲ ਮੰਨ ਲਈ, ਮੈਂ ਆਪਣੇ ਦਿਮਾਗ 'ਚ ਇਹ ਗੱਲ ਬਿਠਾ ਲਈ ਆ ਵੀ ਰੋਣਾ ਨਹੀਂ ਗਾ। ਅਤੇ ਪਰ ਜਦੋਂ ਇਕੱਲੀ ਹੁੰਦੀ ਹਾਂ, ਫਿਰ ਥੋੜ੍ਹਾ ਜਿਹਾ ਹੋ ਜਾਂਦਾ ਇੱਦਾਂ ਵੀ ਕਾਸ਼ ਮੈਨੂੰ ਵੀ ਕੋਈ ਆਹਰ ਲੱਭਾ ਹੁੰਦਾ। ਚਲੋ ਵਾਹਿਗੁਰੂ ਜੀ ਦੇ ਘਰ ਹਿੱਸਾ ਹੋਇਆ ਤਾਂ ਆਪਾਂ ਨੂੰ ਜ਼ਰੂਰ ਉਹ ਇਹ ਦਾਤ ਬਖਸ਼ਣਗੇ। ਲਓ ਜੀ, ਸਬਜ਼ੀ ਆਪਣੀ ਬਣ ਗਈ ਆ। ਥੋੜ੍ਹੀ ਜਿਹੀ ਕਸਰ ਸੀਗੀ ਕਿਉਂਕਿ ਮੈਂ ਸਿਮ 'ਤੇ ਬਣਾਉਂਦੀ ਹੁੰਦੀ ਸਬਜ਼ੀ, ਜਿੱਦਾਂ ਸੁੱਕੀ ਸਬਜ਼ੀ ਹੋਵੇ ਉਹ ਆਪਾਂ ਜ਼ਿਆਦਾਤਰ ਸਿਮ 'ਤੇ ਬਣਾਉਂਦੇ ਹਾਂ, ਥੱਲੇ ਲੱਗ ਜਾਂਦੀ ਸਬਜ਼ੀ ਦਾ ਟੇਸਟ ਨਹੀਂ। ਇੱਧਰ ਰੋਟੀ ਦਾ ਮੈਂ ਕੰਮ ਕਰਤਾ ਅਤੇ ਹੁਣ ਆਪਾਂ ਆ ਗਏ ਸੀਗੇ ਜੀ ਪਸ਼ੂਆਂ ਵੱਲ। ਇੱਥੇ ਵੀ ਮੈਨੂੰ ਆ ਗਈ ਸੀ ਕੁੜੀ ਦੁੱਧ ਲੈਣ, ਮੈਨੂੰ ਲਾਲਚ ਹੁੰਦਾ ਹੈ ਵੀ ਚੱਲ ਮਾੜੀ ਜਿਹੀ ਵੀਡੀਓ ਬਣਾ ਬਣਵਾ ਹੀ ਲਵਾਂ। ਕੰਮ ਕਾਰ ਤਾਂ ਆਪਾਂ ਸੁੱਖ ਨਾਲ ਜ਼ਿਆਦਾ ਹੋ ਗਿਆ ਸੀ ਇੱਧਰ ਪਸ਼ੂਆਂ ਵੱਲ। ਪਹਿਲਾਂ ਗੋਹਾ ਗੂਹਾ ਚੱਕਿਆ, ਫਿਰ ਇਹਦੇ ਉੱਪਰ ਗੋਹਾ ਚੱਕ ਕੇ ਫਿਰ ਇਹ ਰੇੜਾ ਲੈ ਕੇ ਗਏ ਖੂਹ ਨੂੰ, ਆਏ ਸੀਗੇ ਘਰ ਨੂੰ ਦੁਬਾਰਾ ਖਾਦ ਦੇ ਬੋਰੇ ਲੈਣ ਅਤੇ ਫਿਰ ਉਹਦੇ ਉੱਤੇ ਸਿੱਟਿਆ ਗੋਹਾ ਤਾਂ ਫਟਾਫਟ ਲੈ ਗਿਆ ਸੀ। ਫਿਰ ਬਾਅਦ ਵਿੱਚ ਮੈਂ ਸੁੰਬਰ ਸੁੰਬਰਾਈਆ ਬਾਅਦ 'ਚ ਕੀਤਾ, ਪਹਿਲਾਂ ਮੋਟਾ ਮੋਟਾ ਗੋਹਾ ਸੱਟ ਲਿਆ ਸੀ ਆਪਾਂ। ਇੱਥੇ ਆਪਾਂ ਫਰਸ਼ਾਂ ਧੋ ਕੇ ਧੋਤੀਆਂ ਤਾਂ ਬਾਅਦ ਵਿੱਚ ਜਦੋਂ ਪਸ਼ੂਆਂ 'ਤੇ ਪਾਣੀ ਪਾਇਆ ਜਿੰਨੀ ਕੁ ਹੋਈ। ਇੱਥੇ ਨਿਆਣਾ ਵੀ ਅੱਕ ਜਾਂਦਾ ਨਾ ਵੀਡੀਓ ਬਣਾਉਂਦਾ। ਅਤੇ ਆਪਾਂ ਪਸ਼ੂਆਂ ਨੂੰ ਪਾਣੀ ਪਿਲਾਉਣ ਇੱਥੇ ਆ ਗਿਆ ਸੀਗਾ ਅਰਜਨ। ਫਿਰ ਕੁੜੀ ਚੱਲ ਗਈ ਸੀ ਤਾਂ ਅਰਜਨ ਨੇ ਫੜ ਲਿਆ ਸੀ ਕੈਮਰਾ, ਕਹਿੰਦਾ ਕੋਈ ਗੱਲ ਨਹੀਂ ਮੈਂ ਬਣਾ ਦਿੰਦਾ ਮੰਮਾ। ਇਹ ਗਿਆ ਸੀ ਮਗਰ ਉਹਨਾਂ ਦੇ ਪਾਣੀ ਲੈ ਕੇ, ਕਿਉਂਕਿ ਕਈ ਵੇਲੇ ਲਾਈਟ ਖੂਹ 'ਤੇ ਨਹੀਂ ਹੁੰਦੀ, ਫਿਰ ਪਾਣੀ ਘਰੋਂ ਭੇਜਣਾ ਪੈਂਦਾ ਮਗਰ। ਮੈਂ ਤਾਂ ਇਹਨਾਂ ਨੂੰ ਕਹਿੰਦੀ ਸੀ ਛੋਟਾ ਵਾਟਰ ਕੂਲਰ ਲੈ ਜਾਓ, ਕਹਿੰਦਾ ਕੋਈ ਗੱਲ ਨਹੀਂ ਰਹਿਣ ਦੇ, ਬੋਤਲਾਂ ਹੀ ਮੈਂ ਲੈ ਚੱਲਿਆ ਇੱਕ, ਅਤੇ ਜੇ ਬਾਹਲੀ ਲੋੜ ਪਈ ਤਾਂ ਫਿਰ ਅਰਜਨ ਕੋਲ ਭੇਜ ਦਿਓ। ਪਸ਼ੂਆਂ ਨੂੰ ਮੱਖ ਜਿਹੀ ਬਹੁਤ ਸਤਾਉਂਦੀ, ਪੱਖਾ ਆਪਾਂ ਲਾਈ ਰੱਖੀਦਾ ਆ ਪਰ ਫਿਰ ਵੀ ਮੱਖੀਆਂ ਹੀ ਬਹੁਤ। ਪਰਸੋਂ ਤੋਂ ਜਦੋਂ ਮੀਂਹ ਪਿਆ ਤਾਂ ਉੱਦਣ ਤਾਂ ਕੁਤੜੀ ਜਿਹੀ ਵੀ ਬਰੀਕ ਬਰੀਕ ਆ ਗਿਆ, ਮੱਛਰੀ ਜਿਹੀ ਬਹੁਤ। ਫਿਰ ਉੱਦਣ ਤਾਂ ਧੂਣੀ ਕੀਤੀ ਪਸ਼ੂਆਂ ਨੂੰ। ਹੁਣ ਆ ਗਿਆ ਟਾਈਮ ਜੀ ਡੇਲੀ ਧੂਣੀ ਕਰਨੀ ਪਿਆ ਕਰਨੀ ਪਸ਼ੂਆਂ ਨੂੰ। ਪੱਖਾ ਤਾਂ ਇਹਨਾਂ ਨੂੰ ਸਵੇਰੇ ਸ਼ਾਮ ਚੱਲਦਾ ਹੀ ਰਹਿੰਦਾ, ਰਾਤ ਨੂੰ ਵੀ ਨਹੀਂ ਬੰਦ ਕਰੀਦਾ। ਇੱਥੋਂ ਇੱਧਰੋਂ ਲਾ ਦਈਦਾ ਬੈੜੀ ਵੱਲੋਂ। ਲਓ ਜੀ, ਇੱਧਰ ਆਪਾਂ ਆ ਗਏ ਮਸ਼ੀਨ ਵੱਲ। ਇੱਥੇ ਆਪਣੇ ਪਏ ਆ ਡਰੰਮ ਅਤੇ ਪਸ਼ੂਆਂ ਦੀ ਫੀਡ ਵਗੈਰਾ। ਹੁਣ ਆਪਾਂ ਲੱਗ ਪਏ ਪੱਠੇ ਕੁਤਰਨ, ਕਿਉਂਕਿ ਮੈਨੂੰ ਇਹ ਸੀਗਾ ਇਹ ਸਵੇਰ ਲਈ ਆਪਾਂ ਪੱਠੇ ਕੁਤਰਦੇ ਹਾਂ, ਹੁਣ ਕੁਤਰ ਕੇ ਰੱਖ ਲਏ ਸੀਗੇ ਅਤੇ ਸਵੇਰੇ ਫਿਰ ਔਖਾ ਨਹੀਂ ਹੁੰਦਾ ਹੈਗਾ। ਸਵੇਰ ਨੂੰ ਤੂੜੀ ਵਿੱਚ ਰਲਾਓ ਅਤੇ ਪਾਓ ਪਸ਼ੂਆਂ ਨੂੰ। ਇਹਨਾਂ ਨੂੰ ਹੋ ਜਾਣਾ ਸੀ ਕਵੇਲਾ, ਕਈ ਵੇਲੇ ਲਾਈਟ ਹੀ ਨਹੀਂ ਹੁੰਦੀ ਜਦੋਂ ਇਹ ਖੂਹ ਤੋਂ ਆਉਂਦੇ ਆ, ਫਿਰ ਤਾਂ ਕਰਕੇ ਮੈਂ ਪੱਠੇ ਪਹਿਲਾਂ ਕੁਤਰ ਕੇ ਰੱਖ ਲੈਂਦੀ ਹਾਂ। ਹੁਣ ਤੋਂ ਵੀਹ ਬਾਈ ਦਿਨ ਤਾਂ ਆਪਾਂ ਕੌਂਡੇ ਕੀਤੀ, ਸਮਝ ਲਓ ਮਹੀਨਾ ਹੀ, ਇੱਕ ਮਹੀਨਾ ਕੌਂਡੇ ਕੀਤੀ ਆ, ਹੈ ਨਹੀਂ ਸੀ ਆਪਣੇ ਹਰੇ ਪੱਠੇ ਅਤੇ ਹੁਣ ਪੱਠੇ ਹੈਗੇ ਆ, ਚਲੋ ਬਾਬੇ ਦੀ ਕਿਰਪਾ ਨਾਲ ਵਾਧੂ ਆ। ਅਤੇ ਇੱਥੇ ਆਪਾਂ ਲਵਾਂਗੇ ਕੁਤਰ ਪੱਠੇ, ਇੱਕ ਪੰਡ ਪੱਠਿਆਂ ਦੀ ਕੁਤਰਾਂਗੇ।
ਇੱਕ ਇਹਨਾਂ ਨੇ ਹੋਰ ਆਉਂਦਿਆਂ ਹੋਇਆਂ ਨੂੰ ਲੈ ਆਉਣੀ ਖੂਹ ਤੋਂ। ਇੱਥੇ ਅਰਜਨ ਆ ਗਿਆ ਸੀ। ਅਰਜਨ ਨੂੰ ਆਪਾਂ ਕਈ ਵੇਲੇ ਅਰਜਨ ਕਹਿੰਦਾ ਲੈ ਮੈਂ ਕੁਤਰ ਦਿੰਦਾ, ਫਿਰ ਨਹੀਂ ਲਾਈਦਾ ਨਿਆਣੇ ਨੂੰ ਐਵੇਂ, ਮਸ਼ੀਨ ਦਾ ਕੰਮ ਆ ਬਿਜਲੀ ਦਾ ਹੈ ਨਾ, ਡਰ ਲੱਗਦਾ ਰਹਿੰਦਾ ਆ ਵੀ ਉਹਦੇ ਨਾਲੋਂ ਬਿਹਤਰ ਆਪ ਕੰਮ ਕਰ ਲਈਦਾ ਆ। ਦੇਖੋ ਜੀ, ਨਾ ਤਾਂ ਕੰਮ ਕਰਨ ਦੇ ਜੇ ਕੰਮ ਆਉਂਦਾ ਆ ਤਾਂ ਕੰਮ ਕਰਦਿਆਂ ਨੂੰ ਕੋਈ ਡਰ ਵੀ ਨਹੀਂ ਹੋਣਾ ਚਾਹੀਦਾ ਅਤੇ ਕੰਮ ਕਰਦਿਆਂ ਨੂੰ ਕੋਈ ਸ਼ਰਮ ਵੀ ਨਹੀਂ ਹੋਣੀ ਚਾਹੀਦੀ। ਸਾਡਾ ਘਰ ਦਾ ਕੰਮ ਆ, ਅਸੀਂ ਕਰਨਾ ਆ, ਬਸ ਮਿਹਨਤ ਆ ਇਹ ਵੀ। ਜੇ ਬੰਦਾ ਮਿਹਨਤ ਕਰਦਾ ਆ ਤਾਂ ਜਨਾਨੀ ਨੂੰ ਵੀ ਨਾਲ ਮਿਹਨਤ ਕਰਨੀ ਪੈਂਦੀ ਆ ਜੀ, ਫੇਰ ਹੀ ਘਰ ਦਾ ਗੁਜ਼ਾਰਾ ਆ। ਜੇ ਹੁਣ ਇੱਕ ਜੀਅ ਕਮਾਉਂਦਾ ਆ ਅਤੇ ਅਸੀਂ ਘਰੇ ਕਹੀਏ ਵੀ ਅਸੀਂ ਕੁਛ ਕਰਨਾ ਹੀ ਨਹੀਂ, ਬਸ ਦੋ ਚਾਰ ਰੋਟੀਆਂ ਪਕਾਤੀਆਂ ਅਤੇ ਵੀ ਬਸ ਆ, ਅਤੇ ਉੱਥੇ ਫਿਰ ਕੰਮ ਆਪੇ ਡਾਵਾਂਡੋਲ ਹੋ ਜਾਂਦਾ ਜੀ। ਇਹ ਮਸ਼ੀਨ ਜੀ ਉੱਧਰ ਸ਼ੈੱਡ 'ਚ ਲਿਜਾਣੀ ਪਸ਼ੂਆਂ ਦੇ ਲਾਗੇ, ਜਿਹੜੀ ਸ਼ੈੱਡ ਬਣਾਈ ਜਿੱਥੇ ਖਾਦ ਰੱਖਿਆ, ਐਸੀ ਘੋਲ ਹੋਈ ਜਾਂਦੀ ਆ ਵੀ ਇੱਥੇ ਇਹਨਾਂ ਨੂੰ ਇਹ ਲਾਲਚ ਆ ਵੀ ਲਾਗੇ ਤੂੜੀ ਵਾਲੇ ਕਮਰੇ ਲਾਗੇ ਇੱਥੋਂ ਪੱਠੇ ਰਲਾ ਕੇ ਸੌਖੇ ਪਾ ਹੋ ਜਾਂਦੇ ਆ, ਪਰ ਇੱਥੇ ਖਲਾਰਾ ਪੈਂਦਾ ਆ। ਜਦੋਂ ਹੁਣ ਤਾਂ ਹੀ ਆਹ ਸ਼ੀਟ ਜਿਹੀ ਲਾਈ ਆ ਗਰੀਨ ਜਿਹੀ, ਵੀ ਗੱਡੀ 'ਤੇ ਪੱਠੇ ਜਾਂਦੇ ਆ, ਫਿਰ ਵਿਹੜੇ 'ਚ ਖਿੱਲਰਦੇ ਆ ਸਾਰੇ। ਅੱਜ ਤਾਂ ਫਿਰ ਮੈਂ ਚਾ ਮੋਹਰ ਨੂੰ ਇੱਧਰ ਪੱਲੀ ਜਿਹੀ ਵਿਛਾ ਲਈ ਸੀਗੀ ਮੂਹਰੇ, ਜਿਹੜੇ ਸੀਗੇ ਮੈਂ ਪੱਲੀ ਤੋਂ ਚੱਕ ਕੇ ਇੱਧਰ ਨੂੰ ਕਰ ਦਿੱਤੇ, ਜ਼ਿਆਦਾ ਖਲਾਰਾ ਨਹੀਂ ਪੈਂਦਾ। ਲਓ ਜੀ, ਆਪਾਂ ਰਸੋਈ ਦਾ ਸਾਰਾ ਕੰਮ ਕਰਕੇ ਰੋਟੀ ਪਾਣੀ ਦਾ ਤਾਂ ਆਪਾਂ ਪਸ਼ੂਆਂ ਦਾ ਵੀ ਨਿਬੇੜ ਚੱਲੇ ਹਾਂ। ਜਦੋਂ ਆਉਣਗੇ, ਆ ਕੇ ਨਹਾਉਣਗੇ ਤਾਂ ਰੋਟੀ ਖਾ ਕੇ ਸੌਣਗੇ। ਔਖਾ ਲੱਗਦਾ ਬੰਦੇ ਨੂੰ ਵੀ, ਬੰਦਾ ਮੂੰਹੋਂ ਕਹੂਗਾ ਤਾਂ ਨਹੀਂ ਕਹਿਣਾ, ਪਰ ਆਪ ਨੂੰ ਤਾਂ ਪਤਾ ਹੀ ਆ ਵੀ ਹੁਣ ਥੱਕ ਹਾਰ ਕੇ ਆਉਣਾ ਆ ਅਤੇ ਘਰ ਆਉਂਦਿਆਂ ਨੂੰ ਚਲੋ ਕੰਮ ਕਰ ਦਈਏ। ਇੱਥੇ ਅਰਜਨ ਨੂੰ ਵੀ ਕਾਹਲੀ ਸੀ, ਉਹਨੇ ਨਹਾਉਣਾ ਸੀਗਾ, ਕਹਿੰਦਾ ਮੈਂ ਨਹਾਉਣਾ ਆ ਮੈਨੂੰ। ਲਓ ਜੀ, ਆਪਾਂ ਪੱਲੀ ਦਿੱਤੀ ਹੈ ਚੱਕ ਪੱਠਿਆਂ ਵਾਲੀ, ਅਤੇ ਜਿਹੜੇ ਇਹ ਹੈਗੇ ਥੱਲੇ ਕੱਖ ਖਿੱਲਰੇ ਆ ਉਹ ਪਾ ਦਾਂਗੇ, ਨਾਲ ਹੀ ਲਾ ਦਾਂਗੇ ਗਾਲਾ। ਇੱਥੋਂ ਨਾਲ ਨਾਲ ਹੀ ਸਾਫ਼ ਹੋ। ਚਲੋ ਠੀਕ ਹੈ ਜੀ, ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਮਿਲਦੇ ਹਾਂ ਜੀ ਕੱਲ੍ਹ ਕਿਸੇ ਹੋਰ ਵੀਡੀਓ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਚੈਨਲ 'ਤੇ ਆਉਣ ਲਈ।